ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਯੁੱਧ ਨਸ਼ਾ ਵਿਰੁੱਧ Punjab Sarkar ਦੀ ਮੁਹਿੰਮ ਦੇ ਦੌਰਾਨ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ Punjab Sarkar ਦੀਆਂ ਵੱਖ-ਵੱਖ ਟੀਮਾਂ ਜੁਟੀਆਂ ਹੋਈਆਂ ਨੇ। ਉੱਥੇ ਹੀ ਬਹੁਤ ਸਾਰੀ ਪੁਲਿਸ ਦੇ ਵੱਲੋਂ ਜਿਹੜੇ ਨਸ਼ਾ ਸਮਗਲਰ ਨੇ, ਬੀਤੇ ਦਿਨ ਉਹਨਾਂ ਦੇ ਜਿਹੜੇ ਘਰ ਢਾਏ ਗਏ ਆ, ਤਾਂ ਮਾਨਯੋਗ ਡੀਜੀਪੀ ਪੰਜਾਬ ਉਹਨਾਂ ਦੇ ਵੱਲੋਂ ਵੀ ਇੱਕ ਕਾਲ ਦਿੱਤੀ ਗਈ ਹੈ ਕਿ ਪੰਜਾਬ ਨੂੰ ਇਸ ਮਹੀਨੇ ਦੇ ਵਿੱਚ ਨਸ਼ਾ ਮੁਕਤ ਕਰ ਦੇਵਾਂਗੇ। ਤਾਂ ਹੁਣ ਪੰਜਾਬ ਦੇ ਬਾਰਾਂ ਹਜ਼ਾਰ ਪਿੰਡ ਦੇ ਵਿੱਚ ਇਕੱਲੇ ਇਕੱਲੇ ਵਿਧਾਇਕ, ਮੰਤਰੀ, ਐਮਐਲਏ, ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਟੀਮਾਂ ਉਹ ਜਾਣਗੀਆਂ, ਸਰਵੇ ਕਰਨਗੀਆਂ। ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਜਿਹੜਾ ਚੱਕ ਕੇ ਲਿਆ ਕੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕਰਾਇਆ ਜਾਏਗਾ। ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਡੱ- ਡੱਕਿਆ ਜਾਏਗਾ। ਅੱਜ ਇੰਟਰਨੈਸ਼ਨਲ ਪ੍ਰੈਸ ਫਰੀਡਮ ਡੇ ਹੈ, ਤਾਂ ਉੱਥੇ ਇਸ ਮੌਕੇ ਸਿਹਤ ਮੰਤਰੀ ਬਲਬੀਰ ਸਿੰਘ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੰਦੇ ਹੋਏ ਪ੍ਰੈਸ ਨੂੰ ਕਿਹਾ ਕਿ ਅੱਜ ਜਿਹੜਾ ਤੁਹਾਡਾ ਦਿਨ ਹੈ, ਇਹ ਬਹੁਤ ਵੱਡਾ ਦਿਨ ਹੈ ਤੁਹਾਡੇ ਲਈ ਵੀ, ਪ੍ਰੈਸ ਦੇ ਲਈ ਵੀ। ਤਾਂ ਪ੍ਰੈਸ ਨੂੰ ਜਿਹੜੀ ਬੇਨਤੀ ਕਰਦੇ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ, ਜਿੰਨੇ ਵੀ ਲੀਡਰ ਸਾਹਿਬਾਨ ਜਾਣਗੇ, ਘਰ ਘਰ ਜਾ ਕੇ ਜਿਹੜੀ ਅਪੀਲ ਕੀਤੀ ਜਾਊਗੀ, ਇੱਕ ਸਰਵੇ ਹੋਏਗਾ। ਉਹ ਸਰਵੇ ਦੇ ਦੌਰਾਨ ਨਸ਼ਾ ਕਰਨ ਵਾਲਿਆਂ ਨੂੰ ਜਿਹੜਾ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਜਾਊਗਾ, ਉਹਨਾਂ ਨੂੰ ਇਲਾਜ ਦੇ ਨਾਲ ਠੀਕ ਕਰਕੇ ਉਹਨਾਂ ਨੂੰ ਫਿਰ ਕੰਮ ਤੇ ਲਾਇਆ ਜਾਊਗਾ। ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਡੱਕਿਆ ਜਾਏਗਾ ਜੇਲ੍ਹਾਂ ਦੇ ਵਿੱਚ। ਤਾਂ ਉਹਨਾਂ ਦੇ ਨਾਲ ਹੀ ਮਾਲਵਿੰਦਰ ਕੰਗ ਤੇ ਹੋਰ ਸੀਨੀਅਰ ਲੀਡਰ ਜਿਹੜੇ ਇਹ ਵਿਰਾਜਮਾਨ ਦਿਖੇ। ਜਦੋਂ ਉਹਨਾਂ ਦੇ ਵੱਲੋਂ ਪ੍ਰੈਸ ਨੂੰ ਇਸ ਗੱਲਬਾਤ ਦੇ ਜ਼ਰੀਏ ਸੰਬੋਧਨ ਕੀਤਾ ਗਿਆ, ਤਾਂ ਉੱਥੇ ਹੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਪ- ਪੰਜਾਬ ਦੀ ਪੁਲਿਸ ਹੈ ਉਹ ਸਰਗਰਮ ਹੈ। ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਜਿਹੜੇ ਘਰ ਹੈ ਉਹ ਲਗਾਤਾਰ ਢਾਏ ਜਾ ਰਹੇ ਆ। ਪੀਲੇ ਪੰਜੇ ਜਿਹੜਾ ਉਪਯੋਗ ਹੈ ਸਮਗਲਰਾਂ ਦੇ ਘਰ ਤੇ ਨਗ- ਲਗਾਤਾਰ ਕੀਤਾ ਜਾ ਰਿਹਾ। ਹੋਰ ਕੀ ਕੁਝ ਕਿਹਾ ਉਹਨਾਂ ਨੇ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ, ਆਓ ਸੁਣਦੇ ਹਾਂ।
ਨਾਲ ਡਿਮਾਂਡ ਘਟਾਉਣੀ ਵੀ ਜ਼ਰੂਰੀ ਹੈ। ਡਿਮਾਂਡ ਇਸ ਤਰ੍ਹਾਂ ਘਟੇਗੀ ਕਿ ਜਿੰਨੇ ਵੀ ਬੰਦੇ ਨਸ਼ਾ ਕਰਦੇ ਆ, ਉਹ ਸਾਡੇ ਸਾਰੇ ਜਿਹੜਾ ਨੈਟਵਰਕ ਆ ਉਹਦੇ ਵਿੱਚ ਆਉਣ, ਅਸੀਂ ਉਹਨਾਂ ਨੂੰ ਦਵਾਈ ਵੀ ਦਿਆਂਗੇ, ਸਕਿੱਲ ਡਿਵੈਲਪਮੈਂਟ, ਕੋਈ ਨਾ ਕੋਈ ਕੰਮ ਸਿਖਾਵਾਂਗੇ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਵੀ ਦਿਆਂਗੇ। ਸੋ ਇਹ ਇੱਕ ਟੂ ਪ੍ਰੋਂਗ ਸਟ੍ਰੈਟਜੀ ਆ, ਜਿਹਦੇ ਵਿੱਚ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ, ਇਹਨੂੰ ਡੀਕ੍ਰਿਮੀਨਲਾਈਜ਼ ਕਰਕੇ, ਜਿਹੜੇ ਨਸ਼ਾ ਕਰਨ ਵਾਲੇ ਆ ਉਹ ਮਰੀਜ਼ ਆ, ਮੈਂਟਲ ਹੈਲਥ ਇਸ਼ੂ ਹੈ, ਅਤੇ ਉਹਨਾਂ ਨੂੰ ਹਮਦਰਦੀ ਦੇ ਨਾਲ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਰੱਖਦੇ ਹੋਏ ਉਹਨਾਂ ਨੂੰ ਉਹਨਾਂ ਨੂੰ ਨਸ਼ਾ ਛੁਡਾਉਣਾ, ਕੰਮ ਸਿਖਾਉਣਾ ਅਤੇ ਕੰਮ 'ਤੇ ਲਾਉਣਾ। ਅਤੇ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਉਹ ਕ੍ਰਿਮੀਨਲ ਆ, ਹਾਰਡਕੋਰ ਕ੍ਰਿਮੀਨਲ ਆ, ਅਤੇ ਉਹਨਾਂ ਨਾਲ ਸਖਤੀ ਨਾਲ ਨਿਪਟਣਾ। ਅਤੇ ਉਹ ਚਾਹੇ ਜਿਹੜੀ ਕੋਈ ਪਾਕਿਸਤਾਨ ਤੋਂ ਡਰੋਨਸ ਆਉਂਦੀਆਂ, ਉੱਥੋਂ ਨਸ਼ਾ ਆਉਂਦਾ ਸੀ, ਉਹਨੂੰ ਹੁਣ ਕੋਈ ਚੱਕਣ ਨਹੀਂ ਜਾਂਦਾ। ਔਰ ਨਸ਼ਾ ਤਸਕਰ ਪਿੰਡ ਛੱਡ ਕੇ, ਪੰਜਾਬ ਛੱਡ ਕੇ ਭੱਜ ਰਹੇ ਆ। ਬਹੁਤ ਸਾਰੀਆਂ ਕੋਠੀਆਂ ਉਹਨਾਂ ਦੀਆਂ ਖਾਲੀ ਪਈਆਂ। ਪਹਿਲਾਂ ਉਹਨਾਂ ਦਾ ਦਾਬਾ ਹੁੰਦਾ ਸੀ ਪਿੰਡਾਂ 'ਚ, ਹੁਣ ਉਹ ਡਰਦੇ ਆ। ਹੁਣ ਲੋਕ ਜਿਹੜੇ ਹੈਗੇ ਆ ਉਹ ਸ਼ੇਰ ਹੋ ਗਏ ਆ। ਪਿੰਡਾਂ 'ਚ ਵਿਲੇਜ ਡਿਫੈਂਸ ਕਮੇਟੀਆਂ ਬਣਾ ਕੇ, ਇਸੇ ਤਰ੍ਹਾਂ ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣਾ ਕੇ, ਅਤੇ ਇਹਦੇ ਵਿੱਚ ਜਿਹੜੀ ਹੈਗੀ ਆ ਹੁਣ ਸੱਤ ਤੋਂ ਚੌਦਾਂ ਜਿਹੜੀ ਹੈਗੀ ਆ ਉਹ ਯਾਤਰਾ ਹੋਣੀ ਆ। ਇਕੱਲੇ ਇਕੱਲੇ ਪਿੰਡ ਜਾਣਾ, ਸਾਰੇ ਐਮ ਐਲ ਏ, ਸਾਰੇ ਮੈਂਬਰ ਆਫ ਪਾਰਲੀਮੈਂਟ, ਮਿਨਿਸਟਰ ਔਰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਾਡੇ ਪੰਜਾਬ ਦੇ ਜਿਹੜੇ ਇਸ ਵੇਲੇ ਪ੍ਰਭਾਰੀ ਆ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਪੀਕਰ ਸਾਹਿਬ, ਸਾਰੀ ਜਿੰਨੀ ਸਰਕਾਰ ਹੈ ਉਹ ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਜਾ ਕੇ ਲੋਕਾਂ ਨੂੰ ਮਿਲੇਗੀ ਔਰ ਸਾਰੇ ਅਫਸਰ ਸਾਹਿਬਾਨ ਨਾਲ ਰਹਿਣਗੇ।
ਔਰ ਗ੍ਰਾਮ ਸਭਾਵਾਂ ਕਰਕੇ ਉੱਥੇ ਮਤੇ ਪਾਏ ਜਾਣਗੇ ਔਰ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ, ਮੁਹੱਲਿਆਂ ਨੂੰ, ਜਿਹੜੇ ਵਾਰਡਾਂ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਉਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਬਣਾ ਕੇ ਅਤੇ ਉਹ ਜੋ ਮੈਂ ਪਹਿਲਾਂ ਦੱਸ ਚੁੱਕਿਆ ਕਿ ਜਿਹੜੇ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦਾ ਇਲਾਜ ਕਰਾਉਣਾ, ਉਹਨਾਂ ਨੂੰ ਕੰਮ ਸਿਖਾਉਣਾ, ਕੰਮ 'ਤੇ ਲਾਉਣਾ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ 'ਤੇ ਸਖਤ ਸਖਤ ਕਾਰਵਾਈ ਕਰਨਾ। ਸੋ ਇਹ ਸਟ੍ਰੈਟਜੀ ਲੈ ਕੇ ਜਾਂਦੇ। ਮੈਂ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਸਾਰਿਆਂ ਨੂੰ, ਪੱਤਰਕਾਰਾਂ ਨੂੰ, ਪੱਤਰਕਾਰ ਭਾਈਚਾਰੇ ਨੂੰ ਵਧਾਈ ਦਿੰਦਾ। ਅੱਜ ਇੰਟਰਨੈਸ਼ਨਲ ਪ੍ਰੈਸ ਫਰੀਡਮ ਡੇ ਹੈਗਾ ਅਤੇ ਬਟ ਮੈਂ ਥੋੜ੍ਹਾ ਜਿਹਾ ਮੈਨੂੰ ਅਫਸੋਸ ਵੀ ਹੈ ਕਿ ਜਿਹੜਾ ਸਾਡਾ ਜਿਹੜਾ ਉਹਦੇ 'ਤੇ ਸਥਾਨ ਹੈ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਇੱਕ ਸੌ ਇਕਵੰਜਵਾਂ, ਅਤੇ ਜਿਹੜਾ ਕਿ ਮਤਲਬ ਬਹੁਤ ਕੋਈ ਸਨਮਾਨਜਨਕ ਨਹੀਂ ਹੈ, ਜਿਹਨੂੰ ਆਪਾਂ ਜਿਹੜਾ ਦੇਸ਼ ਕਹਿੰਦਾ ਹੋਵੇ ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ ਹਾਂ ਅਤੇ ਉੱਥੇ ਪੱਤਰਕਾਰਾਂ ਦੀ ਫਰੀਡਮ ਦਾ ਇਹ ਹਾਲ ਹੋਵੇ। ਪੱਤਰਕਾਰ ਜੇਲ੍ਹਾਂ 'ਚ ਵੀ ਗਏ ਆ ਔਰ ਹਮਲੇ ਵੀ ਹੋਏ ਆ ਔਰ ਜਿਹੜੇ ਤੁਹਾਡੇ ਯੂਟਿਊਬ ਚੈਨਲ ਬੰਦ ਕੀਤੇ ਜਾ ਰਹੇ ਆ। ਅਤੇ ਮੈਂ ਉਮੀਦ ਕਰਦਾ ਕਿ ਜਿਹੜੀ ਸਾਡੀ ਸਰਕਾਰ ਹੈ ਉਹ ਇੱਕ ਸੌ ਇਕਵੰਜਵੇਂ ਦੇ ਨਹੀਂ, ਪਹਿਲੇ ਨੰਬਰ 'ਤੇ ਆਉਣ ਦੀ ਕੋਸ਼ਿਸ਼ ਕਰੇਗੀ ਔਰ ਪੱਤਰਕਾਰਾਂ ਨੂੰ ਐਕਚੁਅਲ ਜੈਨੂਅਨ ਫਰੀਡਮ ਮਿਲੇਗੀ। ਸੋ ਮੇਰੀਆਂ ਤੁਹਾਨੂੰ ਗੁੱਡ ਵਿਸ਼ਿਜ਼ ਆ। ਅਤੇ ਤੁਹਾਨੂੰ ਜਿਹੜਾ ਪਹਿਲਾਂ ਹੁੰਦਾ ਸੀ ਜਿਹੜੇ ਐਕਟਿਵ ਜਰਨਲਿਸਟ ਆ ਉਹਨਾਂ ਵਾਸਤੇ ਪੰਜ ਲੱਖ ਦਾ ਬੀਮਾ ਸੀਗਾ, ਹੁਣ ਸਾਰਿਆਂ ਨੂੰ ਮਿਲੂਗਾ ਜੀ। ਮਾਨ ਸਰਕਾਰ ਨੇ ਕਰਤਾ, ਸਾਰੇ ਹੁਣ ਜਿੰਨੇ ਵੀ ਸਭ ਨੂੰ ਮਿਲੇਗਾ, ਸਾਰੇ ਪੰਜਾਬ ਦੇ ਲੋਕਾਂ ਨੂੰ ਮਿਲੇਗਾ, ਪੱਤਰਕਾਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਸਾਰਿਆਂ ਨੂੰ। ਅਤੇ ਇਹ ਇੱਕ ਛੋਟਾ ਜਿਹਾ ਤੋਹਫਾ ਹੈਗਾ ਮਾਨ ਸਰਕਾਰ ਵੱਲੋਂ। ਅਤੇ ਜੇ ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਕੋਈ ਹੋਰ ਕੋਈ ਕੰਮ?
ਸਰ, ਪੰਜਾਬ 'ਚ ਜਿੰਨੇ ਵੀ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ 'ਚ ਕਿੰਨੇ ਇਸ ਵੇਲੇ ਜਿਹੜੇ ਮਰੀਜ਼ ਨੇ ਜੀ, ਐਡਿਕਟ ਨੇ ਜਿਹੜੇ ਉਹ ਦਾਖਲ ਨੇ?
ਜੀ, ਜਦੋਂ ਮੈਂ ਇਹਨੂੰ ਮਤਲਬ ਟੇਕ ਓਵਰ ਕੀਤਾ ਉਦੋਂ ਪੰਜਾਬ ਦੇ ਵਿੱਚ ਦੋ ਢਾਈ ਸੌ ਹੁੰਦੇ ਸੀ ਸਾਰੇ ਅਤੇ ਸਾਡੇ ਕੋਲ ਪੰਦਰਾਂ ਸੌ ਦੀ ਕਪੈਸਿਟੀ ਸੀ। ਹੁਣ ਉਹ ਕਪੈਸਿਟੀ ਅਸੀਂ ਪੰਜ ਹਜ਼ਾਰ ਕੀਤੀ, ਉਹਨੂੰ ਅੱਗੇ ਐਕਸਪੈਂਡ ਕਰ ਰਹੇ ਹਾਂ ਅਸੀਂ। ਇਹਦੇ ਵਿੱਚ ਇਸ ਵੇਲੇ ਜਿਹੜੇ ਹੈਗੇ ਆ ਉਹ ਸਾਡੇ ਜਿਹੜੇ ਰਿਕਾਰਡ 'ਚ ਆ ਉਹ ਇੱਕ ਹਜ਼ਾਰ ਤੋਂ ਵੱਧ ਹੈ। ਲੇਕਿਨ ਇਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਸਾਡੇ ਕੋਲ ਆਮ ਆਦਮੀ ਕਲੀਨਿਕ ਹੈ, ਉਹ ਪੂਰਾ ਡਿਜੀਟਲ ਮਾਡਲ ਹੈ, ਇਹਨੂੰ ਵੀ ਕਰ ਰਹੇ ਹਾਂ ਅਸੀਂ, ਡਿਜੀਟਾਈਜ਼ ਕਰ ਰਹੇ ਹਾਂ ਇਹਨੂੰ ਵੀ ਸਾਰੇ ਨੂੰ ਵੀ। ਅਤੇ ਉਹਦੇ 'ਚ ਬਿਲਕੁਲ ਰੀਅਲ ਟਾਈਮ ਡਾਟਾ ਹੁੰਦਾ ਵੀ ਅੱਜ ਸੱਤਰ ਹਜ਼ਾਰ ਦੇਖਿਆ ਗਿਆ, ਅੱਜ ਤਿਹੱਤਰ, ਅੱਜ ਪਝੱਤਰ ਹਜ਼ਾਰ ਹੋ ਗਿਆ, ਅੱਜ ਬਲੱਡ ਪ੍ਰੈਸ਼ਰ ਦੇ ਕਿੰਨੇ ਆਏ, ਸ਼ੂਗਰ ਦੇ ਕਿੰਨੇ, ਉਹਦੇ ਕੋਲ ਰੀਅਲ ਟਾਈਮ ਡਾਟਾ ਇਹਦੇ ਵਿੱਚ ਵੀ ਆ ਜਾਏਗਾ ਸਾਡੇ ਕੋਲ। ਅਸੀਂ ਉੱਧਰ ਨੂੰ ਜਾ ਰਹੇ ਹਾਂ ਅਤੇ ਲੇਕਿਨ ਇਹਦੇ 'ਚ ਬਹੁਤ ਸਾਰੇ ਮਰੀਜ਼ ਉਹ ਆ ਜਿਹੜੇ ਇਸ ਵੇਲੇ ਮੇਰੇ ਕੋਲ ਇਨਫੋਰਮੇਸ਼ਨ ਨਹੀਂ ਹੈ, ਜਿਵੇਂ ਕਿਸੇ ਸੈਂਟਰ ਦੇ ਵਿੱਚ ਪ੍ਰਾਈਵੇਟ ਦੇ ਵਿੱਚ ਕਿਤੇ ਦੋ ਮਰੀਜ਼ ਦਾਖਲ ਆ, ਕਿਤੇ ਚਾਰ ਮਰੀਜ਼ ਦਾਖਲ ਆ, ਅਤੇ ਮੈਨੂੰ ਲੱਗਦਾ ਕਿ ਦੋ ਢਾਈ ਹਜ਼ਾਰ ਮਰੀਜ਼ ਜਿਹੜੇ ਆ ਟੋਟਲ।
ਸਰ, ਓਟ ਕਲੀਨਿਕਾਂ 'ਚ ਵੀ ਗਿਣਤੀ ਵਧੀ ਹੈ ਜੀ ਇਸ?
ਵਧੀਆ ਜੀ, ਵਧੀਆ। ਉਹ ਓਟ ਕਲੀਨਿਕ 'ਚ ਵਧੀਆ। ਇੱਕ ਤਾਂ ਜਿਹੜੇ ਬੰਦੇ ਇਰਰੈਗੂਲਰਲੀ ਆਉਂਦੇ ਸੀ ਉਹ ਰੈਗੂਲਰਲੀ ਆਉਣ ਲੱਗ ਗਏ ਅਤੇ ਗਿਣਤੀ ਵੀ ਵਧੀਆ ਜਿਹੜੇ ਬੰਦੇ।
ਕੋਈ ਹੈਗਾ ਜੀ ਫਿਗਰ ਓਟ ਕਲੀਨਿਕਾਂ 'ਚ ਕਿੰਨੀ ਗਿਣਤੀ?
ਹਾਂ, ਉਹਦੇ 'ਚ ਤਕਰੀਬਨ ਤਕਰੀਬਨ ਤਿੰਨ ਲੱਖ ਦੇ ਕਰੀਬ ਹੈ ਜੀ ਔਰ ਜਿਹੜੇ ਪ੍ਰਾਈਵੇਟ ਆ ਉਹ ਸੱਤ ਲੱਖ ਦੇ ਕਰੀਬ ਆ। ਲੇਕਿਨ ਇੱਕ ਗੱਲ ਜਿਹੜੀ ਫਰਕ ਪਈ ਆ ਨਾ, ਪਹਿਲਾਂ ਜਿਹੜੇ ਪ੍ਰਾਈਵੇਟ ਦੇ ਵਿੱਚ ਜ਼ਿਆਦਾ ਹੁੰਦੇ ਸੀ, ਹੁਣ ਸਾਡੇ ਜਿਹੜੇ ਜਿਵੇਂ ਤੁਹਾਡਾ ਮੋਹਾਲੀ ਦਾ ਜੇ ਮੈਂ ਕਰਾਂ ਜਿਹੜਾ ਡੀ ਐਡਿਕਸ਼ਨ ਰੀਹੈਬਿਲੀਟੇਸ਼ਨ ਸੈਂਟਰ, ਇਹਦੇ 'ਚ ਪੰਜਾਹ ਬੈੱਡ ਹੁੰਦੇ ਸੀ ਅਤੇ ਦਸ ਤੋਂ ਵੱਧ ਮਰੀਜ਼ ਨਹੀਂ ਹੁੰਦੇ ਸੀ ਅਤੇ ਹੁਣ ਇੱਥੇ ਅੱਜ ਦੀ ਡੇਟ 'ਚ ਮੇਰਾ ਖਿਆਲ ਪਝੱਤਰ ਕੇ ਅੱਸੀ ਮਰੀਜ਼ ਆ। ਸੌ ਦੀ ਕਪੈਸਿਟੀ ਕਰਤੀ ਆ, ਦੋ ਸੌ ਦੀ ਕਰਨ ਜਾ ਰਹੇ ਆ। ਇਸੇ ਤਰ੍ਹਾਂ ਤੁਹਾਡੇ ਦੋ ਪ੍ਰਾਈਵੇਟ, ਇੱਕ ਨਰਸਿੰਗ ਕਾਲਜ ਹੈ, ਇੱਕ ਪ੍ਰਾਈਵੇਟ ਹਸਪਤਾਲ ਹੈ, ਪੰਜਾਹ ਪੰਜਾਹ ਬੈੱਡ ਉਹਨਾਂ ਨੇ ਦਿੱਤੇ ਆ। ਸਾਡੇ ਕੋਲ ਦੋ ਸੌ ਦੀ ਕਪੈਸਿਟੀ ਹੈ। ਸੌ ਬੈੱਡ ਅਸੀਂ ਗਿਆਨ ਸਾਗਰ ਵੀ ਨੇੜੇ ਹੈ, ਚਾਹੇ ਉਹ ਟੈਕਨੀਕਲੀ ਪਟਿਆਲੇ 'ਚ ਪੈਂਦਾ, ਸੌ ਬੈੱਡ ਸਾਨੂੰ ਉਹਨਾਂ ਨੇ ਦਿੱਤਾ। ਸੋ ਅਸੀਂ ਆਪਣਾ ਪੂਰੀ ਸਟ੍ਰੈਟਜੀ ਬਣਾ ਕੇ, ਪੂਰਾ ਅਰੇਂਜਮੈਂਟ ਕਰਕੇ ਅਸੀਂ ਮਰੀਜ਼ ਨੂੰ ਦਿੱਕਤ ਨਹੀਂ ਆਉਣ ਦਿਆਂਗੇ। ਮੰਜਾ ਮਤਲਬ ਪੇਸ਼ੈਂਟ ਇਹ ਨਹੀਂ ਕਹੇਗਾ ਕਿ ਅਸੀਂ ਬੱਚੇ ਨੂੰ ਲੈ ਕੇ ਆਏ ਸੀ ਤਾਂ ਉਹਨੂੰ ਮੰਜਾ ਨਹੀਂ ਮਿਲਿਆ। ਪਹਿਲਾਂ ਐਕਚੁਅਲੀ ਪੁਲਿਸ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ, ਉਹ ਜਦੋਂ ਕਿਸੇ ਨਸ਼ੇੜੀ ਨੂੰ ਫੜਦੇ ਸੀ ਨਾ ਜੀ, ਕਹਿੰਦੇ ਜੀ ਕੋਈ ਹੋਰ ਬੰਦਾ ਹੈਗਾ ਉਹਨੂੰ ਥਾਣੇ 'ਚ ਰੱਖ ਲੈਂਦੇ ਹਾਂ ਅਸੀਂ, ਇਹਨੂੰ ਤੋੜ ਲੱਗਦੀ ਆ, ਸਾਨੂੰ ਫਿਰ ਨਸ਼ਾ ਦੇਣਾ ਪਊਗਾ ਇਹਨੂੰ, ਇਹਨੂੰ ਅਸੀਂ ਮਤਲਬ ਇਹ ਜੇ ਮਰ ਗਿਆ ਤਾਂ ਸਾਡੇ ਕੋਲ ਸਿਆਪਾ ਪੈਣਾ ਜੀ। ਹੁਣ ਉਹ ਸਾਰੀਆਂ ਪ੍ਰੋਬਲਮ ਸੋਲਵ ਕਰਦੇ ਹਾਂ ਅਸੀਂ ਵੀ ਤੁਸੀਂ ਉਹਨਾਂ ਨੂੰ ਹਸਪਤਾਲ ਜਾਣਾ ਹੀ ਨਹੀਂ, ਉਹਨੂੰ ਡਾਕਟਰਾਂ ਕੋਲ ਲੈ ਕੇ ਜਾਓ, ਉੱਥੇ ਉਹਦਾ ਇਲਾਜ ਸ਼ੁਰੂ ਹੋ ਜਾਏਗਾ ਨਾਲ ਦੀ ਨਾਲ, ਨਾ ਤਾਂ ਉਹ ਮਰੇਗਾ। ਉੱਥੇ ਰੋਟੀ ਪਾਣੀ ਖਾਣ ਦਾ ਤੁਹਾਨੂੰ ਡੀ ਸੀ ਮੈਡਮ ਨੇ ਦੱਸ ਚੁੱਕਿਆ ਕਿ ਕਿੰਨਾ ਵਧੀਆ ਅਸੀਂ ਅਰੇਂਜਮੈਂਟ ਕੀਤਾ ਕਿ ਬਹੁਤ ਵਧੀਆ ਉਹਨੂੰ ਨਿਊਟ੍ਰੀਸ਼ੀਅਸ ਖਾਣਾ ਦਿੰਦੇ ਹਾਂ, ਕਿਚਨ ਗਾਰਡਨਿੰਗ ਕਰਾਉਂਦੇ ਹਾਂ। ਤੁਸੀਂ ਜਾ ਕੇ ਦੇਖਿਓ ਜਰਾ, ਕੋਈ ਤੁਸੀਂ ਸਾਰਾ ਦੇਖਿਆ ਵੀ ਹੋਏਗਾ, ਇੱਕ ਵਾਰੀ ਨਸ਼ਾ ਛੁਡਾਊ ਕੇਂਦਰ ਜਾ ਕੇ ਦੇਖਿਓ। ਹੁਣ ਨਾ ਪਹਿਲਾਂ ਇੱਕ ਉਹ ਡਿਜ਼ਰਟਡ ਜਿਹੇ ਹੁੰਦੇ ਸੀ ਉਹ ਜਿੰਨੇ ਵੀ ਸੀ ਪੰਜਾਬ ਦੇ ਵਿੱਚ ਨਾ ਜੀ, ਉੱਜੜੇ ਉੱਜੜੇ ਸੀ ਉਹ। ਹੁਣ ਉੱਥੇ ਬੜਾ ਵਧੀਆ ਇੱਕ ਲਾਈਵਲੀ ਐਟਮੋਸਫੀਅਰ ਹੈ, ਜ਼ਰੂਰੀ ਹੈ ਜੀ ਇਹ। ਔਰ ਇਹਦੇ 'ਚ ਜਿਹੜਾ ਜਦੋਂ ਆਪਾਂ ਕੋਈ ਨਸ਼ਾ ਛੁਡਾਊ ਕੇਂਦਰ ਕਹਿੰਦੇ, ਉਹਦੇ ਸਟਿਗਮਾ ਹੁੰਦਾ। ਮੈਨੂੰ ਤਾਂ ਯਾਦ ਆ ਜੀ, ਮੈਂ ਤਾਂ ਬੜੀ ਦੇਰ ਤੋਂ ਉਹਦੇ ਨਾਲ ਡੀਲ ਕਰਦਾ। ਇੱਕ ਨਾ ਨੌਜਵਾਨ ਦੀ ਮੌਤ ਹੋ ਗਈ, ਮੈਂ ਉਹਨਾਂ ਦੇ ਘਰ ਗਿਆ, ਪੁਰਾਣੀ ਗੱਲ ਕਰਦਾ, ਅਤੇ ਮੈਂ ਉਹਨੂੰ ਕਿਹਾ ਵੀ ਤੁਸੀਂ ਇਹਦਾ ਤੁਸੀਂ ਇਹਨੂੰ ਛੁਪਾਓ ਨਾ, ਪਿੰਡ ਦੇ ਵਿੱਚ ਹੋਰ ਕਿਸੇ ਨੂੰ ਫਾਇਦਾ ਹੋ ਜਾਏਗਾ। ਕਹਿੰਦੇ ਡਾਕਟਰ ਸਾਹਿਬ ਪਿੰਡ 'ਚ ਤਾਂ ਫਾਇਦਾ ਹੋ ਜਾਊਗਾ, ਇਹਦੀ ਭੈਣ ਦਾ ਵਿਆਹ ਨਹੀਂ ਹੋਣਾ, ਇਹ ਨਸ਼ੇੜੀ ਦੀ ਭੈਣ ਹੈ। ਸਟਿਗਮਾ ਜਿਹਨੂੰ ਆਪਾਂ ਕਹਿੰਦੇ ਹਾਂ ਨਾ, ਉਹ ਜਿਹੜਾ ਸਟਿਗਮਾ ਹੈਗਾ, ਇਸ ਕਰਕੇ ਆ ਸਾਰੀ ਜਿਹੜੀ ਅਸੀਂ ਮਤਲਬ ਅਰਵਿੰਦ ਕੇਜਰੀਵਾਲ ਨੇ ਸਟ੍ਰੈਟਜੀ ਬਣਾਈ ਹੈ ਕਿ ਸਟਿਗਮਾ ਤਾਂ ਨਿਕਲੂਗਾ ਜਦੋਂ ਆਪਾਂ ਪਿੰਡ ਪਿੰਡ ਜਾਵਾਂਗੇ। ਪਹਿਲਾਂ ਏਡਸ ਵਿੱਚ ਇੱਦਾਂ ਹੀ ਹੁੰਦਾ ਸੀ, ਹੁਣ ਏਡਸ ਵਾਲੇ ਅੱਗੇ ਆਉਣ ਲੱਗ ਗਏ ਨੇ ਵੀ ਏਡਸ ਦੀ ਬਿਮਾਰੀ ਦਾ ਇਲਾਜ ਕਰਾਉਣਾ ਬਿਮਾਰੀ ਹੈ ਇਹ, ਇੱਦਾਂ ਹੀ ਇਹ ਇੱਕ ਬਿਮਾਰੀ ਹੈ, ਨਸ਼ਾ ਵੀ ਇੱਕ ਬਿਮਾਰੀ ਹੈ ਜੀ।
ਸਰ, ਕੈਬਨਿਟ 'ਚ ਇਸ ਪੱਖੋਂ ਕੀਤਾ ਜਾਏਗਾ, ਉਹਦਾ ਕੋਈ ਤੈਅ ਹੋਇਆ ਜੀ ਕੁਛ?
ਉਹਦੇ 'ਚ ਨਾ ਅਸੀਂ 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 ਉਹਦੇ ਵਾਸਤੇ ਇੱਕ ਬੈਟਰ ਸਟ੍ਰੈਟਜੀ ਇਹ ਆ ਵੀ ਜੇ ਬੰਦਾ ਮਰ ਜੇ, ਮੁਆਵਜ਼ਾ ਤਾਂ ਚਲੋ ਬਾਅਦ ਦੀ ਗੱਲ ਹੈ, ਬੰਦਾ ਮਰੇ ਨਾ, ਉਹਦੇ ਵਾਸਤੇ ਅਸੀਂ ਨਾ ਜਿਹੜੇ ਨਸ਼ਾ ਟੀਕੇ ਲਾਉਣ ਵਾਲੇ ਆ, ਉਹ ਟੀਕੇ ਲਾਉਣ ਵਾਲੇ ਮਰਦੇ ਓਵਰਡੋਜ਼ ਨਾਲ, ਠੀਕ ਹੈ। ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਕ ਨਵੀਂ ਦਵਾਈ ਜਿਹੜੀ ਹੈਗੀ ਉਹ ਸਾਡੀ ਸ਼ੁਰੂ ਹੋ ਜਾਏਗੀ ਹਫ਼ਤੇ ਦਸ ਦਿਨ 'ਚ। ਉਹਨੂੰ ਲਿਕੁਇਡ ਮੈਥਾਡੋਨ ਕਹਿੰਦੇ ਆ, ਉਹ ਨੱਕ 'ਚ ਪਾਉਂਦੇ, ਟੀਕੇ ਜਿੰਨੀ ਇਫੈਕਟਿਵ ਹੈ, ਕਿਉਂਕਿ ਉਹਨਾਂ ਨੂੰ ਤੋੜ ਲੱਗਦੀ ਹੈ ਜ਼ਿਆਦਾ। ਉਹ ਜਿਹੜਾ ਇਨੀਸ਼ੀਅਲ ਪੀਰੀਅਡ ਅਸੀਂ ਉਹਦੇ ਨਾਲ ਕਰਾਂਗੇ, ਫਿਰ ਉਹਨਾਂ ਨੂੰ ਗੋਲੀਆਂ ਵੱਧ ਦੇ ਕੇ ਜਾਂ ਓਰਲ ਸਬਸਟੀਟਿਊਸ਼ਨ ਥੈਰੇਪੀ 'ਤੇ ਹੌਲੀ ਹੌਲੀ ਫਿਰ ਜਿਹੜੀ ਉਹਦੀ ਡੀ ਐਡਿਕਸ਼ਨ ਦੀ ਇੱਕ ਪ੍ਰੋਸੈਸ ਹੈ, ਉਹ ਥੋੜ੍ਹਾ ਜਿਹਾ ਬੰਦੇ ਨੂੰ ਕਸ਼ਟ ਚੋਂ ਲੰਘਣਾ ਪੈਂਦਾ, ਇੱਕ ਵਾਰੀ ਤਪੱਸਿਆ ਵਾਲੀ ਗੱਲ ਹੁੰਦੀ ਹੈ, ਦੋ ਤੋਂ ਤਿੰਨ ਹਫ਼ਤੇ ਲੱਗਦੇ ਆ ਉਹਨੂੰ। ਤੇ ਇਹ ਇਹ ਪੂਰਾ ਇੱਕ ਸਾਇੰਟੀਫਿਕ ਹੈ ਜਿਹੜਾ ਅਸੀਂ ਇਹਦਾ ਪੂਰਾ ਤਿਆਰ ਕਰ ਲਿਆ ਹੈਗਾ।
ਤੁਸੀਂ ਇੱਕ ਗੱਲ ਕਹੀ ਵੀ ਜਿਹੜਾ ਨਸ਼ਾ ਛੁਡਾਊ ਵਾਲੇ ਬੰਦਿਆਂ ਦੇ ਜੀ ਜਾਂਦੇ ਆ, ਉਹ ਕਹਿੰਦੇ ਵੀ ਕੁੜੀ ਦਾ ਵਿਆਹ ਹੈ, ਜਿਵੇਂ ਇੱਦਾਂ ਗੱਲ ਕਰੀ।
ਸਰ, ਪਿੰਡ
ਸਰ, ਇਹਦੇ ਲਈ ਵੀ ਕੀ ਕੋਈ ਸਟੈਪ ਲੈ ਰਹੇ ਹੋ ਵੀ ਉਹ ਲੋਕਾਂ ਨੂੰ ਸਮਝਾਇਆ ਕਿਵੇਂ ਜਾਵੇ?
ਹਾਂ, ਉਹ ਉਹ ਇਸੇ ਕਰਕੇ ਪਿੰਡ ਪਿੰਡ ਜਾ ਰਹੇ ਨੇ, ਲੋਕਾਂ ਨੂੰ ਸਮਝਾਉਣਾ ਵੀ ਤੂੰ ਖੁੱਲ੍ਹ ਕੇ ਸਾਹਮਣੇ ਆਓ ਜੀ, ਨਸ਼ਾ ਕਰਦੇ ਕੋਈ ਗੱਲ ਨਹੀਂ, ਬਿਮਾਰੀ ਹੈ, ਜਿਵੇਂ ਏਡਸ ਦੀ ਬਿਮਾਰੀ ਹੈ, ਪਹਿਲਾਂ ਉਹਨੂੰ ਵੀ ਛੁਪਾਉਂਦੇ ਸੀ ਆਪਾਂ, ਕਾਲੇ ਪੀਲੀਏ ਦੀ ਬਿਮਾਰੀ ਹੈ, ਹੋਰ ਵੀ ਬੜੀਆਂ ਇਹੋ ਜਿਹੀਆਂ ਬਿਮਾਰੀਆਂ ਹੈਗੀਆਂ ਜੇ ਈਵਨ ਟੀ ਬੀ ਦਾ ਨਹੀਂ ਦੱਸਦੇ ਲੋਕ, ਮਤਲਬ ਟਿਊਬਰਕਲੋਸਿਸ ਹੋ ਜਾਣਾ ਕਿਸੇ ਨੂੰ ਦੱਸਦੇ ਨਹੀਂ ਹੈ, ਉਹ ਦੱਸਣ ਨਾਲ ਬਿਮਾਰੀ ਫੈਲਦੀ ਆ, ਉਹ ਖਤਮ ਤਾਂ ਹੀ ਹੋਊਗੀ ਜੇ ਆਪਾਂ ਖੁੱਲ੍ਹ ਕੇ ਸਾਹਮਣੇ ਆਵਾਂਗੇ। ਪਹਿਲਾਂ ਇੱਕ ਬੜੇ ਅਨਫੋਰਚੂਨੇਟ ਗੱਲ ਹੈ ਕਿ ਜਿਵੇਂ ਕਿਸੇ ਕੁੜੀ ਦਾ ਰੇਪ ਹੋ ਜਾਂਦਾ, ਵਿਚਾਰੀ ਚੁੱਪ ਕਰਕੇ ਬਹਿ ਜਾਂਦੀ ਸੀ, ਜਾਂ ਜਿਹੜੇ ਬਰਨ ਵੀ ਹੁੰਦੇ ਸੀ ਚੁੱਪ ਕਰਕੇ ਬਹਿ ਜਾਂਦੀ ਸੀ। ਹੁਣ ਇੱਕ ਦੋ ਕੁੜੀਆਂ ਅੱਗੇ ਆਈਆਂ, ਉਹਨਾਂ ਨੇ ਕਿਹਾ ਵੀ ਸਾਡੇ ਨਾਲ ਧੱਕਾ ਹੋਇਆ, ਵੀ ਸਾਡੇ ਨਾਲ ਸਾਡੀ ਐਕਸਪਲੋਇਟੇਸ਼ਨ ਹੋਈ ਆ, ਮੀ ਟੂ ਮੂਵਮੈਂਟ ਚੱਲੀ ਹੈ ਜੀ ਮਤਲਬ। ਅਤੇ ਇਸ ਕਰਕੇ ਇਹ ਹੁਣ ਜਿਹੜਾ ਇਹ ਇਹਦਾ ਜਿਹੜਾ ਸਟਿਗਮਾ ਖਤਮ ਕਰਨਾ, ਐਕਚੁਅਲੀ ਇਹਦੇ 'ਚ ਚਾਰ ਚੀਜ਼ਾਂ, ਇੱਕ ਤਾਂ ਸਪਲਾਈ ਰਿਡਕਸ਼ਨ ਹੈ, ਇੱਕ ਡਿਮਾਂਡ ਰਿਡਕਸ਼ਨ ਹੈ, ਇੱਕ ਇਹਦੇ 'ਚ ਹਾਰਮ ਰਿਡਕਸ਼ਨ ਹੈ ਜਿਹੜੀ ਤੁਸੀਂ ਟੀਕੇ ਵਾਲੀ ਗੱਲ ਕੀਤੀ, ਓਵਰਡੋਜ਼ ਡੈਥ ਹੈ, ਉਹਦੇ ਨਾਲ ਉਹਦੇ ਨਾਲ ਕਾਲਾ ਪੀਲੀਆ ਵੀ ਹੁੰਦਾ ਅਤੇ ਏਡਸ ਵੀ ਹੁੰਦੀ ਹੈ, ਉਹ ਹਾਰਮ ਰਿਡਕਸ਼ਨ ਵੀ ਅਸੀਂ ਕਰ ਰਹੇ ਹਾਂ। ਅਤੇ ਤੀਜਾ ਹੈਗਾ ਤੁਹਾਡਾ ਸਟਿਗਮਾ ਰਿਡਕਸ਼ਨ, ਜਿਹੜਾ ਸਟਿਗਮਾ ਖਤਮ ਕਰਨਾ, ਉਹ ਤਾਂ ਹੀ ਹੋਊਗਾ ਜੇ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਪਿੰਡ ਪਿੰਡ ਜਾ ਕੇ ਗੱਲਬਾਤ ਕਰਾਂਗੇ, ਲੋਕਾਂ ਨੂੰ ਕਵਾਂਗੇ, ਲੋਕ ਆਉਣਗੇ ਸਾਹਮਣੇ। ਅਸੀਂ ਨਾ ਇਹਦੇ ਸਾਡੇ ਹੁਣ ਇੱਥੇ ਪਟਿਆਲੇ ਵੀ ਡੀ ਸੀ ਮੈਡਮ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਮੁੰਡਾ ਨਸ਼ਾ ਕਰਦਾ ਸੀ, ਉਹਨੂੰ ਨਸ਼ਾ ਛੁਡਾ ਤਾ, ਉਹਨੂੰ ਅਸੀਂ ਕੰਮ ਦੇ ਦਿੱਤਾ ਸੀ ਉਹਨੂੰ। ਉਹ ਹੁਣ ਜਿਹੜੇ ਨਸ਼ਾ ਛੁਡਾਉਣ ਵਾਲੇ ਆ, ਉਹਨੂੰ ਸਾਰਾ ਪਤਾ ਵੀ ਕਿਹੜਾ ਕਿਹੜਾ, ਉਹ ਲਿਆ ਕੇ ਲੋਕਾਂ ਦੇ ਇਲਾਜ ਕਰਾ ਰਿਹਾ, ਉਹਨਾਂ ਨੂੰ ਅਸੀਂ ਨੌਕਰੀਆਂ ਦਵਾ ਰਹੇ ਹਾਂ, ਅਸੀਂ ਇੰਡਸਟਰੀ ਨਾਲ ਟਾਈ ਅਪ ਕੀਤਾ। ਉਹ ਕਹਿੰਦੇ ਡਾਕਟਰ ਸਾਹਿਬ ਨੂੰ ਬੰਦੇ ਟ੍ਰੇਨ ਕਰਕੇ ਦੇ ਦਿਓ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਇੱਕ ਚਾਂਸ ਦੇ ਦਾਂਗੇ।
ਪਹਿਲਾਂ ਨਾ ਲੋਕ ਨੌਕਰੀ ਨਹੀਂ ਦਿੰਦੇ ਸੀ ਉਹਨਾਂ ਨੂੰ, ਤੇ ਉਹ ਇੰਡਸਟਰੀ ਨੂੰ ਕਹਿ ਰਹੇ ਵੀ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਦਸ ਜੇ ਚਾਰ ਬੰਦੇ ਦੂਜੇ ਦੇਵਾਂਗੇ ਇੱਕ ਪਿੰਡ ਚੋਂ, ਪੰਜ ਬੰਦੇ ਰੱਖੋ ਤੁਸੀਂ, ਇੱਕ ਉਹਨਾਂ ਚੋਂ ਜਿਹੜਾ ਨਸ਼ਾ ਛੱਡਿਆ ਉਹਨੂੰ ਵੀ ਰੱਖ ਲਓ। ਸੋ ਇਹ ਇਹ ਮਤਲਬ ਜਿਹੜਾ ਸਟਿਗਮਾ ਖਤਮ ਕਰਨਾ ਹੈ।
ਇੱਕ ਸਰ ਡਾਕਟਰ
ਟੋਟਲ ਸਰ ਹੁਣ ਤੱਕ ਕਿੰਨੇ ਕੁ ਜਿਹੜਾ ਨੂੰ ਤੁਸੀਂ ਦਵਾ ਚੁੱਕੇ ਹੋ?
ਇਹ ਕਾਫੀ ਬੰਦੇ ਆ ਜੀ ਇਹਦੇ 'ਚ, ਜਿਵੇਂ ਹੁਸ਼ਿਆਰਪੁਰ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ, ਉੱਥੇ ਤਾਂ ਦਰਜਨਾਂ ਛੋੜ ਕੇ, ਕਿਉਂਕਿ ਕੋਮਲ ਜੀ ਨੇ ਉੱਥੇ ਬਹੁਤ ਵਧੀਆ ਕੰਮ ਕੀਤਾ ਸੀ। ਮੈਂ ਸਾਰੇ ਪੰਜਾਬ 'ਚ ਐਗਜ਼ਾਮਪਲ ਦਿੰਦਾ ਜੀ। ਮੈਂ ਜਿਹੜੀ ਸਾਡੀ ਮੀਟਿੰਗ ਹੋਈ ਸੀ I S ਕਰ ਉੱਥੇ ਆਈ ਐਪਰੀਸ਼ੀਏਟ ਦਿਸ। ਅਤੇ ਹੁਣ ਹੁਣ ਸਾਡੇ ਜਿੱਦਾਂ ਦੇ ਇਹਨਾਂ ਨੇ ਕੰਮ ਕੀਤਾ, ਉਹਨੂੰ ਅਸੀਂ ਰੈਪਲੀਕੇਟ ਕਰਦੇ ਹਾਂ, ਉਹਨੂੰ ਅਸੀਂ ਪਾਇਲਟ ਕਹਿੰਦੇ ਹਾਂ। ਮੈਂ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਪਾਇਲਟ ਕਰੋ। ਅਸੀਂ ਪਾਇਲਟ ਹੋਰ ਵੀ ਬਹੁਤ ਸਾਰੇ ਕਰ ਰਹੇ ਹਾਂ, ਹਾਰਟ ਅਟੈਕ 'ਤੇ ਵੀ ਕਰ ਰਹੇ ਹਾਂ, ਬ੍ਰੇਨ ਸਟ੍ਰੋਕ 'ਤੇ ਵੀ ਕਰ ਰਹੇ ਹਾਂ, ਐਪੀਲੈਪਸੀ 'ਤੇ ਕਰ ਰਹੇ ਹਾਂ। ਬਹੁਤ ਸਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੱਬ ਐਂਡ ਸਪੋਕ ਪੰਜਾਬ ਨੂੰ ਅਸੀਂ ਸਾਰੀਆਂ ਏ ਕਲਾਸ ਸਰਵਿਸ ਦੇਵਾਂਗੇ।
ਸਰ ਇੱਕ ਡਾਕਟਰ ਗਾਂਧੀ ਹੋਰੀ ਅਹ, ਕਈ ਵਾਰੀ ਰਵਾਇਤੀ ਨਸ਼ਿਆਂ ਦੀ ਗੱਲ ਕਰਦੇ ਨੇ ਵੀ ਅਫੀਮ ਤੇ ਡੋਡੇ ਖੁੱਲ੍ਹ ਦੇਣੀ ਚਾਹੀਦੀ ਹੈ। ਤੁਹਾਡਾ ਉਹਦੇ ਬਾਰੇ ਐਜ਼ ਏ ਮੰਤਰੀ ਕੀ ਵਿਚਾਰ ਹੈ?
ਦੇਖੋ, ਉਹਦੇ 'ਚ ਨਾ ਜੀ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਅਤੇ ਧਰਮਵੀਰ ਗਾਂਧੀ ਤਾਂ ਡਾਕਟਰ ਵੀ ਹੈ, ਮੇਰਾ ਪੁਰਾਣਾ ਕਲੀਗ ਵੀ ਹੈ ਔਰ ਮੈਂਬਰ ਆਫ ਪਾਰਲੀਮੈਂਟ ਵੀ ਹੈ, ਬਹੁਤ ਜ਼ਿੰਮੇਵਾਰ ਹੈ। ਆਪਾਂ ਨੂੰ ਨਾ ਜਿਵੇਂ ਇਹ ਰਾਜਾ ਵੜਿੰਗ ਨੇ ਵੀ ਕਰਕੇ ਸੀ, ਇਹਨਾਂ ਦੇ ਰਾਜਸਥਾਨ 'ਚ ਭੁੱਕੀ ਦੇ ਠੇਕੇ ਹੁੰਦੇ ਸੀ, ਸ਼ਾਇਦ ਤੁਹਾਨੂੰ ਵੀ ਪਤਾ ਹੋਊਗਾ, ਇਹਨਾਂ ਨੇ ਕਿਉਂ ਬੰਦ ਕੀਤੇ ਜੀ? ਉਹ ਜਿਹੜੀਆਂ ਓਪੀਅਮ ਵਾਰਸ ਹੋਈਆਂ, ਉਹ ਕਿਉਂ ਹੋਈਆਂ ਜੀ? ਮਤਲਬ ਸਾਰੇ ਬੰਦੇ ਨਸ਼ਾ ਕਰਨ ਲੱਗ ਜਾਂਦੇ ਜੀ। ਹੁਣ ਤੁਹਾਡੇ ਮੈਰੀਜੁਆਨਾ ਕਹਿੰਦੇ ਆ ਭੰਗ ਨੂੰ, ਜਿਹੜੀ ਕੈਨੇਡਾ ਦੇ ਵਿੱਚ ਉਹਨਾਂ ਨੇ ਓਪਨ ਕਰਤੀ, ਬੱਚਿਆਂ ਦੇ ਪੇਪਰ ਆਉਂਦੇ, ਸਾਰੇ ਮੈਰੀਜੁਆਨਾ ਲੈਣ ਲੱਗ ਜਾਂਦੇ ਆ। ਤੁਹਾਡੇ ਮੈਂ ਵਾਰੀ ਵਾਰੀ ਗੱਲ ਕਰਦਾ ਜੀ ਤੁਹਾਡੇ ਐਨਰਜੀ ਡਰਿੰਕਸ ਦੀ, ਇਹੀ ਨਹੀਂ ਕੰਟਰੋਲ ਹੁੰਦੀਆਂ ਜੀ। ਲੋਕ ਬੱਚੇ ਇੱਥੋਂ ਅਡਿਕਟ ਹੋ ਗਿਆ ਨਾ ਬੱਚਾ, he is addicted to energy drink. ਉਸ ਤੋਂ ਬਾਅਦ ਤੁਹਾਡੇ ਹੁਣ ਅੱਗੇ ਅੱਗੇ ਤਿਆਰ ਹੈ ਜੀ ਜਿਹੜੀ ਮੈਥਾਮਫੇਟਾਮੀਨ ਕਹਿੰਦੇ ਉਹਨੂੰ ਆਈਸ ਕਹਿੰਦੇ ਆ ਉਹ, ਕਿਉਂਕਿ ਇਹ ਇਹਦੀ ਜਿਹੜੀ ਹੈਗੀ ਈਵਨ ਈਵਨ ਮਤਲਬ ਕਿ ਜਿਹੜੇ ਤੁਹਾਡੀ ਇੱਕ ਇੱਕ ਰੂਡੀਮੈਂਟਰੀ ਸਰਕਾਰ ਹੈ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਦੀ, ਉਹਨਾਂ ਨੂੰ ਲੱਗਿਆ ਵੀ ਇਹ ਚੀਜ਼ ਚੰਗੀ ਨਹੀਂ ਆ, ਉਹਨਾਂ ਨੇ ਉਹਨਾਂ ਨੇ ਓਪੀਅਮ ਦੀ ਕਲਟੀਵੇਸ਼ਨ ਬੰਦ ਕਰਤੀ ਉਹਨਾਂ ਨੇ। ਠੀਕ ਆ, ਸਾਡੇ ਬੰਦੇ ਤਾਂ ਪੜ੍ਹੇ ਲਿਖੇ ਆ ਜੀ, ਮਤਲਬ ਉਹਨਾਂ ਨੂੰ ਸਮਝ ਨਹੀਂ ਸਮਝਿਆ ਵੀ ਓਪੀਅਮ ਚੰਗੀ ਨਹੀਂ ਹੈ ਇਹਦੀ ਕਲਟੀਵੇਸ਼ਨ, ਇਹਦੇ ਇਹ ਘਾਟੇ ਦਾ ਸੌਦਾ ਇਹ। ਔਰ ਤੁਹਾਨੂੰ ਪਤਾ ਜਿਹੜੇ ਓਪੀਅਮ ਕਲਟੀਵੇਸ਼ਨ ਕਰਦੇ ਆ ਨਾ ਜੀ, ਉਹਦੇ 'ਚੋਂ ਫਿਰ ਕੋਟਾ ਫਿਕਸ ਹੁੰਦਾ ਵੀ ਇੰਨੀ ਫੀਮ ਸਾਨੂੰ ਦੇਣੀ ਆ ਤੁਸੀਂ। ਮੌਸਮ ਖਰਾਬ ਹੋ ਗਿਆ, ਕੋਈ ਬਿਮਾਰੀ ਲੱਗ ਗਈ, ਫੀਮ ਆਈ ਨਹੀਂ, ਉਹ ਬੰਦਿਆਂ 'ਤੇ ਪਰਚੇ ਹੋਏ ਹੋਏ ਜਿਹਨਾਂ ਦੇ ਉੱਤੇ। ਇਹ ਐਵੇਂ ਲੱਗਦਾ ਦੂਰ ਦੇ ਢੋਲ ਸੁਹਾਵਣੇ ਹੁੰਦੇ ਆ। ਇਹਨਾਂ ਨੂੰ ਚਾਹੀਦਾ ਹਿਸਟਰੀ ਪੜ੍ਹਨ ਓਪੀਅਮ ਵਾਰਸ ਦੀ, ਰਾਜਸਥਾਨ ਦੇ ਵਿੱਚ ਕਿਉਂ ਬੰਦ ਹੋਈ, ਦੇਸ਼ ਦੇ ਵਿੱਚ ਕਿਉਂ ਬੰਦ ਹੋਈ। ਇਹ ਮਤਲਬ ਕੋਈ lesser evil is not the solution. ਜਿਹੜਾ ਅਸੀਂ ਕਹਿ ਰਹੇ ਹਾਂ ਵੀ ਉਹਦੇ ਨੂੰ ਸਕਿੱਲ ਡਿਵੈਲਪਮੈਂਟ ਕਰੋ, ਉਹਨੂੰ ਸਪੋਰਟਸ ਕਰਾਓ, ਪੜ੍ਹਨ ਦਾ ਮੌਕਾ ਦਿਓ, ਖੇਡਣ ਦਾ ਮੌਕਾ ਦਿਓ, ਕਲਚਰਲ ਐਕਟੀਵਿਟੀਜ਼ ਦਾ ਮੌਕਾ ਦਿਓ ਔਰ ਇਸ ਤੋਂ ਅੱਗੇ ਜਾ ਕੇ ਉਹਨੂੰ ਕੰਮ ਕਰਨ ਦਾ ਮੌਕਾ ਦਿਓ।
ਇੱਕ ਸਰ ਆਪਣੇ ਤੁਸੀਂ ਭਾਸ਼ਣ 'ਚ ਵੀ ਗੱਲ ਕੀਤੀ ਸੀ ਵੀ ਜਗਦੀਸ਼ ਭੋਲੇ ਨੇ ਕਿਸੇ ਦਾ ਨਾਂ ਲਿਆ ਸੀ ਤੇ ਨਿਰੰਜਣ ਸਿੰਘ ਦੀ ਰਿਪੋਰਟ ਵੀ ਬੋਲਦੀ ਹੈ।
That is the real solution.
ਉਹ ਸੱਜਣ ਕਹਿੰਦੇ ਨੇ ਵੀ ਜੇ ਮੇਰੇ ਖਿਲਾਫ ਕੋਈ ਕਾਰਵਾਈ ਹੈਗੀ ਹੈ ਤਾਂ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ ਜੇ ਮੇਰੇ
ਤੁਸੀਂ ਨਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ, ਮੈਂ ਮੈਂ ਇਸ ਕੇਸ ਦੀ ਗੱਲ ਨਹੀਂ ਕਰਦਾ, ਇਹ ਗੱਲ ਬੜੀ ਸਾਫ਼ ਹੈ ਜੀ, ਕਿਸੇ ਵਾਸਤੇ ਜ਼ੀਰੋ ਟੋਲਰੈਂਸ ਹੈ ਜੀ, ਖਾਸ ਕਰਕੇ ਜਿਹੜੇ ਨਸ਼ੇ ਦੇ ਤਸਕਰ ਆ ਔਰ ਕਰਪਸ਼ਨ ਵਾਸਤੇ ਹਾਈਐਸਟ ਜਿਹੜੇ ਬੰਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਜਿਹੜੇ ਪੈਡਲਰ ਹੈ ਉਹਨਾਂ ਦੇ ਖਿਲਾਫ ਇਫੈਕਟਿਵਲੀ ਕਾਰਵਾਈ ਹੋ ਗਈ ਆ। ਹੁਣ ਵੱਡੇ ਵੱਡੇ ਮਗਰਮੱਛਾਂ ਦੀ ਵਾਰੀ ਆ, ਤੁਸੀਂ ਦੇਖੀ ਚੱਲੋ, ਨਹੀਂ ਚੱਲੋ।
ਠੀਕ ਹੈ sir, thank you.
ਧੰਨਵਾਦ।
ਠੀਕ ਹੈ ਜੀ।
ਸਰ, ਅੱਜ ਕੀ ਮਨੋਰਥ ਸੀ ਇੱਥੇ?
ਹਾਂ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੇ ਯੁੱਧ ਨਸ਼ੇ ਵਿਰੁੱਧ ਜਿਹੜੀ ਪੰਜਾਬ ਦੇ ਵਿੱਚ ਕੰਪੇਨ ਸ਼ੁਰੂ ਕੀਤੀ ਹੈ, ਇਹ ਇੱਕ ਬਹੁਤ ਮਤਲਬ ਜਿਹੜੀ ਹੈਗੀ ਆ ਤੁਸੀਂ ਕਹਿ ਲਓ ਕਿ ਸਿਸਟਮੈਟਿਕ ਤਰੀਕੇ ਦੇ ਨਾਲ ਬਹੁਤ ਵਧੀਆ ਇੱਕ ਰਣਨੀਤੀ ਬਣਾ ਕੇ ਜਿਹੜੀ ਲੜਾਈ ਲੜੀ ਜਾ ਰਹੀ ਹੈ, ਜਿਹਦੇ ਵਿੱਚ ਪਹਿਲਾਂ ਅਸੀਂ ਸਾਰੇ ਜਿਹੜੇ ਜਿਹੜਾ ਪੁਲਿਸ ਦਾ ਤੁਹਾਨੂੰ ਕਾਰਗੁਜ਼ਾਰੀ ਦਾ ਪਤਾ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੇ ਪਿੱਛੇ ਪੁਲਿਸ ਜਾ ਰਹੀ ਹੈ, ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ ਤਾਂ ਕਿ ਜਿਹੜੀ ਉਹਦੀ ਸਪਲਾਈ ਹੈ ਉਹਨੂੰ ਕੱਟ ਕੀਤਾ ਜਾਵੇ। ਉਹਦੇ ਨਾਲ ਨਾਲ ਡਿਮਾਂਡ ਘਟਾਉਣੀ ਵੀ ਜ਼ਰੂਰੀ ਹੈ। ਡਿਮਾਂਡ ਇਸ ਤਰ੍ਹਾਂ ਘਟੇਗੀ ਕਿ ਜਿੰਨੇ ਵੀ ਬੰਦੇ ਨਸ਼ਾ ਕਰਦੇ ਆ ਉਹ ਸਾਡੇ ਸਾਰੇ ਜਿਹੜਾ ਨੈਟਵਰਕ ਆ ਉਹਦੇ ਵਿੱਚ ਆਉਣ, ਅਸੀਂ ਉਹਨਾਂ ਨੂੰ ਦਵਾਈ ਵੀ ਦਿਆਂਗੇ, ਸਕਿੱਲ ਡਿਵੈਲਪਮੈਂਟ ਕੋਈ ਨਾ ਕੋਈ ਕੰਮ ਸਿਖਾਵਾਂਗੇ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਵੀ ਦਿਆਂਗੇ। ਸੋ ਇਹ ਇੱਕ ਟੂ ਪ੍ਰੋਂਗ ਸਟ੍ਰੈਟਜੀ ਆ ਜਿਹਦੇ ਵਿੱਚ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ ਇਹਨੂੰ ਡੀਕ੍ਰਿਮੀਨਲਾਈਜ਼ ਕਰਕੇ, ਜਿਹੜੇ ਨਸ਼ਾ ਕਰਨ ਵਾਲੇ ਆ ਉਹ ਮਰੀਜ਼ ਆ, ਮੈਂਟਲ ਹੈਲਥ ਇਸ਼ੂ ਹੈ, ਅਤੇ ਉਹਨਾਂ ਨੂੰ ਹਮਦਰਦੀ ਦੇ ਨਾਲ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਰੱਖਦੇ ਹੋਏ ਉਹਨਾਂ ਨੂੰ ਉਹਨਾਂ ਨੂੰ ਨਸ਼ਾ ਛੁਡਾਉਣਾ, ਕੰਮ ਸਿਖਾਉਣਾ ਅਤੇ ਕੰਮ 'ਤੇ ਲਾਉਣਾ। ਅਤੇ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਉਹ ਕ੍ਰਿਮੀਨਲ ਆ, ਹਾਰਡਕੋਰ ਕ੍ਰਿਮੀਨਲ ਆ, ਅਤੇ ਉਹਨਾਂ ਨਾਲ ਸਖਤੀ ਨਾਲ ਨਿਪਟਣਾ। ਅਤੇ ਉਹ ਚਾਹੇ ਜਿਹੜੀ ਕੋਈ ਪਾਕਿਸਤਾਨ ਤੋਂ ਡਰੋਨਸ ਆਉਂਦੀਆਂ ਉੱਥੋਂ ਨਸ਼ਾ ਆਉਂਦਾ ਸੀ, ਉਹਨੂੰ ਹੁਣ ਕੋਈ ਚੱਕਣ ਨਹੀਂ ਜਾਂਦਾ। ਔਰ ਨਸ਼ਾ ਤਸਕਰ ਪਿੰਡ ਛੱਡ ਕੇ, ਪੰਜਾਬ ਛੱਡ ਕੇ ਭੱਜ ਰਹੇ ਆ, ਬਹੁਤ ਸਾਰੀਆਂ ਕੋਠੀਆਂ ਉਹਨਾਂ ਦੀਆਂ ਖਾਲੀ ਪਈਆਂ। ਪਹਿਲਾਂ ਉਹਨਾਂ ਦਾ ਦਾਬਾ ਹੁੰਦਾ ਸੀ ਪਿੰਡਾਂ 'ਚ, ਹੁਣ ਉਹ ਡਰਦੇ ਆ, ਹੁਣ ਲੋਕ ਜਿਹੜੇ ਹੈਗੇ ਆ ਉਹ ਸ਼ੇਰ ਹੋ ਗਏ ਆ। ਪਿੰਡਾਂ 'ਚ ਵਿਲੇਜ ਡਿਫੈਂਸ ਕਮੇਟੀਆਂ ਬਣਾ ਕੇ, ਇਸੇ ਤਰ੍ਹਾਂ ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣਾ ਕੇ, ਅਤੇ ਇਹਦੇ ਵਿੱਚ ਜਿਹੜੀ ਹੈਗੀ ਆ ਹੁਣ ਸੱਤ ਤੋਂ ਚੌਦਾਂ ਜਿਹੜੀ ਹੈਗੀ ਆ ਉਹ ਯਾਤਰਾ ਹੋਣੀ ਆ, ਇਕੱਲੇ ਇਕੱਲੇ ਪਿੰਡ ਜਾਣਾ, ਸਾਰੇ ਐਮ ਐਲ ਏ, ਸਾਰੇ ਮੈਂਬਰ ਆਫ ਪਾਰਲੀਮੈਂਟ, ਮਿਨਿਸਟਰ ਔਰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਾਡੇ ਪੰਜਾਬ ਦੇ ਜਿਹੜੇ ਇਸ ਵੇਲੇ ਪ੍ਰਭਾਰੀ ਆ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਪੀਕਰ ਸਾਹਿਬ, ਸਾਰੀ ਜਿੰਨੀ ਸਰਕਾਰ ਹੈ ਉਹ ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਜਾ ਕੇ ਲੋਕਾਂ ਨੂੰ ਮਿਲੇਗੀ ਔਰ ਸਾਰੇ ਅਫਸਰ ਸਾਹਿਬਾਨ ਨਾਲ ਰਹਿਣਗੇ ਔਰ ਗ੍ਰਾਮ ਸਭਾਵਾਂ ਕਰਕੇ ਉੱਥੇ ਮਤੇ ਪਾਏ ਜਾਣਗੇ ਔਰ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ, ਮੁਹੱਲਿਆਂ ਨੂੰ, ਜਿਹੜੇ ਵਾਰਡਾਂ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਉਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਬਣਾ ਕੇ, ਅਤੇ ਉਹ ਜੋ ਮੈਂ ਪਹਿਲਾਂ ਦੱਸ ਚੁੱਕਿਆ ਕਿ ਜਿਹੜੇ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦਾ ਇਲਾਜ ਕਰਾਉਣਾ, ਉਹਨਾਂ ਨੂੰ ਕੰਮ ਸਿਖਾਉਣਾ, ਕੰਮ 'ਤੇ ਲਾਉਣਾ, ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ 'ਤੇ ਸਖਤ ਸਖਤ ਕਾਰਵਾਈ ਕਰਨਾ। ਸੋ ਇਹ ਸਟ੍ਰੈਟਜੀ ਲੈ ਕੇ ਜਾਂਦੇ। ਮੈਂ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਸਾਰਿਆਂ ਨੂੰ, ਪੱਤਰਕਾਰਾਂ ਨੂੰ, ਪੱਤਰਕਾਰ ਭਾਈਚਾਰੇ ਨੂੰ ਵਧਾਈ ਦਿੰਦਾ। ਅੱਜ ਇੰਟਰਨੈਸ਼ਨਲ ਪ੍ਰੈਸ ਫਰੀਡਮ ਡੇ ਹੈਗਾ ਅਤੇ ਬਟ ਮੈਂ ਥੋੜ੍ਹਾ ਜਿਹਾ ਮੈਨੂੰ ਅਫਸੋਸ ਵੀ ਹੈ ਕਿ ਜਿਹੜਾ ਸਾਡਾ ਜਿਹੜਾ ਉਹਦੇ 'ਤੇ ਸਥਾਨ ਹੈ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਇੱਕ ਸੌ ਇਕਵੰਜਵਾਂ, ਅਤੇ ਜਿਹੜਾ ਕਿ ਮਤਲਬ ਬਹੁਤ ਕੋਈ ਸਨਮਾਨਜਨਕ ਨਹੀਂ ਹੈ, ਜਿਹਨੂੰ ਆਪਾਂ ਜਿਹੜਾ ਦੇਸ਼ ਕਹਿੰਦਾ ਹੋਵੇ ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ ਹਾਂ, ਅਤੇ ਉੱਥੇ ਪੱਤਰਕਾਰਾਂ ਦੀ ਫਰੀਡਮ ਦਾ ਇਹ ਹਾਲ ਹੋਵੇ। ਪੱਤਰਕਾਰ ਜੇਲ੍ਹਾਂ 'ਚ ਵੀ ਗਏ ਆ ਔਰ ਹਮਲੇ ਵੀ ਹੋਏ ਆ ਔਰ ਜਿਹੜੇ ਤੁਹਾਡੇ ਯੂਟਿਊਬ ਚੈਨਲ ਬੰਦ ਕੀਤੇ ਜਾ ਰਹੇ ਆ। ਅਤੇ ਮੈਂ ਉਮੀਦ ਕਰਦਾ ਕਿ ਜਿਹੜੀ ਸਾਡੀ ਸਰਕਾਰ ਹੈ ਉਹ ਇੱਕ ਸੌ ਇਕਵੰਜਵੇਂ ਦੇ ਨਹੀਂ ਪਹਿਲੇ ਨੰਬਰ 'ਤੇ ਆਉਣ ਦੀ ਕੋਸ਼ਿਸ਼ ਕਰੇਗੀ ਔਰ ਪੱਤਰਕਾਰਾਂ ਨੂੰ ਐਕਚੁਅਲ ਜੈਨੂਅਨ ਫਰੀਡਮ ਮਿਲੇਗੀ। ਸੋ ਮੇਰੀਆਂ ਤੁਹਾਨੂੰ ਗੁੱਡ ਵਿਸ਼ਿਜ਼ ਆ। ਅਤੇ ਤੁਹਾਨੂੰ ਜਿਹੜਾ ਪਹਿਲਾਂ ਹੁੰਦਾ ਸੀ ਜਿਹੜੇ ਐਕਰੀਡਿਟਡ ਜਰਨਲਿਸਟ ਆ ਉਹਨਾਂ ਵਾਸਤੇ ਪੰਜ ਲੱਖ ਦਾ ਬੀਮਾ ਸੀਗਾ, ਹੁਣ ਸਾਰਿਆਂ ਨੂੰ ਮਿਲੂਗਾ ਜੀ, ਮਾਨ ਸਰਕਾਰ ਨੇ ਕਰਤਾ, ਸਾਰੇ ਹੁਣ ਜਿੰਨੇ ਵੀ ਸਭ ਨੂੰ ਮਿਲੇਗਾ, ਸਾਰੇ ਪੰਜਾਬ ਦੇ ਲੋਕਾਂ ਨੂੰ ਮਿਲੇਗਾ, ਪੱਤਰਕਾਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਸਾਰਿਆਂ ਨੂੰ। ਅਤੇ ਇਹ ਇੱਕ ਛੋਟਾ ਜਿਹਾ ਤੋਹਫਾ ਹੈਗਾ ਮਾਨ ਸਰਕਾਰ ਵੱਲੋਂ। ਅਤੇ ਜੇ ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਕੋਈ ਹੋਰ ਕੋਈ ਪ੍ਰੋਬਲਮ?
ਸਰ, ਪੰਜਾਬ ਪੰਜਾਬ 'ਚ ਜਿੰਨੇ ਵੀ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ 'ਚ ਕਿੰਨੇ ਇਸ ਵੇਲੇ ਜਿਹੜੇ ਮਰੀਜ਼ ਨੇ ਜੀ, ਐਡਿਕਟ ਨੇ ਜਿਹੜੇ ਉਹ ਦਾਖਲ ਨੇ?
ਹਾਂ ਜੀ, ਜਦੋਂ ਮੈਂ ਇਹਨੂੰ ਮਤਲਬ ਟੇਕ ਓਵਰ ਕੀਤਾ ਉਦੋਂ ਪੰਜਾਬ ਦੇ ਵਿੱਚ ਦੋ ਢਾਈ ਸੌ ਹੁੰਦੇ ਸੀ ਸਾਰੇ, ਅਤੇ ਸਾਡੇ ਕੋਲ ਪੰਦਰਾਂ ਸੌ ਦੀ ਕਪੈਸਿਟੀ ਸੀ। ਹੁਣ ਉਹ ਕਪੈਸਿਟੀ ਅਸੀਂ ਪੰਜ ਹਜ਼ਾਰ ਕੀਤੀ, ਉਹਨੂੰ ਅੱਗੇ ਐਕਸਪੈਂਡ ਕਰ ਰਹੇ ਹਾਂ ਅਸੀਂ। ਇਹਦੇ ਵਿੱਚ ਇਸ ਵੇਲੇ ਜਿਹੜੇ ਹੈਗੇ ਆ ਉਹ ਸਾਡੇ ਜਿਹੜੇ ਰਿਕਾਰਡ 'ਚ ਆ ਉਹ ਇੱਕ ਹਜ਼ਾਰ ਤੋਂ ਵੱਧ ਹੈ। ਲੇਕਿਨ ਇਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਸਾਡੇ ਕੋਲ ਆਮ ਆਦਮੀ ਕਲੀਨਿਕ ਹੈ, ਉਹ ਪੂਰਾ ਡਿਜੀਟਲ ਮਾਡਲ ਹੈ, ਇਹਨੂੰ ਵੀ ਕਰ ਰਹੇ ਹਾਂ ਅਸੀਂ, ਡਿਜੀਟਾਈਜ਼ ਕਰ ਰਹੇ ਹਾਂ ਇਹਨੂੰ ਵੀ ਸਾਰੇ ਨੂੰ ਵੀ। ਅਤੇ ਉਹਦੇ 'ਚ ਬਿਲਕੁਲ ਰੀਅਲ ਟਾਈਮ ਡਾਟਾ ਹੁੰਦਾ ਵੀ ਅੱਜ ਸੱਤਰ ਹਜ਼ਾਰ ਦੇਖੇ ਗਿਆ, ਅੱਜ ਤਿਹੱਤਰ, ਅੱਜ ਪਝੱਤਰ ਹਜ਼ਾਰ ਹੋ ਗਿਆ, ਅੱਜ ਬਲੱਡ ਪ੍ਰੈਸ਼ਰ ਦੇ ਕਿੰਨੇ ਆਏ, ਸ਼ੂਗਰ ਦੇ ਕਿੰਨੇ, ਉਹਦੇ ਕੋਲ ਮੇਰਾ ਰੀਅਲ ਟਾਈਮ ਡਾਟਾ ਇਹਦੇ ਵਿੱਚ ਵੀ ਆ ਜਾਏਗਾ ਸਾਡੇ ਕੋਲ। ਅਸੀਂ ਉੱਧਰ ਨੂੰ ਜਾ ਰਹੇ ਹਾਂ। ਅਤੇ ਲੇਕਿਨ ਇਹਦੇ 'ਚ ਬਹੁਤ ਸਾਰੇ ਮਰੀਜ਼ ਉਹ ਆ ਜਿਹੜੇ ਇਸ ਵੇਲੇ ਮੇਰੇ ਕੋਲ ਇਨਫੋਰਮੇਸ਼ਨ ਨਹੀਂ ਹੈ, ਜਿਵੇਂ ਕਿਸੇ ਸੈਂਟਰ ਦੇ ਵਿੱਚ, ਪ੍ਰਾਈਵੇਟ ਦੇ ਵਿੱਚ ਕਿਤੇ ਦੋ ਮਰੀਜ਼ ਦਾਖਲ ਆ, ਕਿਤੇ ਚਾਰ ਮਰੀਜ਼ ਦਾਖਲ ਆ, ਅਤੇ ਮੈਨੂੰ ਲੱਗਦਾ ਕਿ ਦੋ ਢਾਈ ਹਜ਼ਾਰ ਮਰੀਜ਼ ਜਿਹੜੇ ਆ ਟੋਟਲ।
ਸਰ, ਓਟ ਕਲੀਨਿਕਾਂ 'ਚ ਵੀ ਗਿਣਤੀ ਵਧੀ ਹੈ ਜੀ ਇਸ?
ਵਧੀਆ ਜੀ, ਵਧੀਆ। ਉਹ ਓਟ ਕਲੀਨਿਕ 'ਚ ਵਧੀਆ। ਇੱਕ ਤਾਂ ਜਿਹੜੇ ਬੰਦੇ ਇਰਰੈਗੂਲਰਲੀ ਆਉਂਦੇ ਸੀ ਉਹ ਰੈਗੂਲਰਲੀ ਆਉਣ ਲੱਗ ਗਏ ਅਤੇ ਗਿਣਤੀ ਵੀ ਵਧੀਆ। ਜਿਹੜੇ ਬੰਦੇ ਹਾਂ, ਉਹਦੇ 'ਚ ਤਕਰੀਬਨ ਤਕਰੀਬਨ ਤਿੰਨ ਲੱਖ ਦੇ ਕਰੀਬ ਹੈ ਜੀ, ਔਰ ਜਿਹੜੇ ਪ੍ਰਾਈਵੇਟ ਆ ਉਹ ਸੱਤ ਲੱਖ ਦੇ ਕਰੀਬ ਆ।
ਕੋਈ ਹੈਗਾ ਜੀ ਫਿਗਰ ਓਟ ਕਲੀਨਿਕਾਂ 'ਚ ਕਿੰਨੀ ਹੈ?
ਲੇਕਿਨ ਇੱਕ ਗੱਲ ਜਿਹੜੀ ਫਰਕ ਪਈ ਆ ਨਾ, ਪਹਿਲਾਂ ਜਿਹੜੇ ਪ੍ਰਾਈਵੇਟ ਦੇ ਵਿੱਚ ਜ਼ਿਆਦਾ ਹੁੰਦੇ ਸੀ, ਹੁਣ ਸਾਡੇ ਜਿਹੜੇ ਜਿਵੇਂ ਤੁਹਾਡਾ ਮੋਹਾਲੀ ਦਾ ਜੇ ਮੈਂ ਕਰਾਂ ਜਿਹੜਾ ਡੀ ਐਡਿਕਸ਼ਨ ਰੀਹੈਬਲੀਟੇਸ਼ਨ ਸੈਂਟਰ, ਇਹਦੇ 'ਚ ਪੰਜਾਹ ਬੈੱਡ ਹੁੰਦੇ ਸੀ ਅਤੇ ਦਸ ਤੋਂ ਵੱਧ ਮਰੀਜ਼ ਨਹੀਂ ਹੁੰਦੇ ਸੀ, ਅਤੇ ਹੁਣ ਇੱਥੇ ਅੱਜ ਦੀ ਡੇਟ 'ਚ ਮੇਰਾ ਖਿਆਲ ਪਝੱਤਰ ਕੇ ਅੱਸੀ ਮਰੀਜ਼ ਆ। ਸੌ ਦੀ ਕਪੈਸਿਟੀ ਕਰਤੀ ਆ, ਦੋ ਸੌ ਦੀ ਕਰਨ ਜਾ ਰਹੇ ਆ। ਇਸੇ ਤਰ੍ਹਾਂ ਤੁਹਾਡੇ ਦੋ ਪ੍ਰਾਈਵੇਟ, ਇੱਕ ਨਰਸਿੰਗ ਕਾਲਜ ਹੈ, ਇੱਕ ਪ੍ਰਾਈਵੇਟ ਹਸਪਤਾਲ ਹੈ, ਪੰਜਾਹ ਪੰਜਾਹ ਬੈੱਡ ਉਹਨਾਂ ਨੇ ਦਿੱਤੇ ਆ। ਸਾਡੇ ਕੋਲ ਦੋ ਸੌ ਦੀ ਕਪੈਸਿਟੀ ਹੈ। ਸੌ ਬੈੱਡ ਅਸੀਂ ਗਿਆਨ ਸਾਗਰ ਵੀ ਨੇੜੇ ਹੈ, ਚਾਹੇ ਉਹ ਟੈਕਨੀਕਲੀ ਪਟਿਆਲੇ 'ਚ ਪੈਂਦਾ, ਸੌ ਬੈੱਡ ਸਾਨੂੰ ਉਹਨਾਂ ਨੇ ਦਿੱਤਾ। ਸੋ ਅਸੀਂ ਆਪਣਾ ਪੂਰੀ ਸਟ੍ਰੈਟਜੀ ਬਣਾ ਕੇ, ਪੂਰਾ ਅਰੇਂਜਮੈਂਟ ਕਰਕੇ ਅਸੀਂ ਮਰੀਜ਼ ਨੂੰ ਦਿੱਕਤ ਨਹੀਂ ਆਉਣ ਦਿਆਂਗੇ। ਮੰਜਾ ਮਤਲਬ।